ਸੋ ਇਸ ਤਰ੍ਹਾਂ ਉਹ ਧਰੂ ਜਿਹੜਾ ਹੈ ਡੱਡੋਂ ਲਿੱਕਾ, ਜਿਵੇਂ ਡਸਕੋਰੇ ਲੈ ਰਹੇ ਰੋਂਦਾ, ਜਦੋਂ ਮਾਰ ਪਈ ਉਦੋਂ ਤਾਂ ਰੋਇਆ ਨਹੀਂ, ਹੁਣ ਮਾਂ ਕੋਲ ਰੋਂਦਾ। ਰੋਣ ਦਾ ਮਤਲਬ ਹੁੰਦਾ ਹੈ ਬੰਦਾ ਉੱਥੇ ਰੋਂਦਾ ਜਿੱਥੇ ਉਹਦੇ ਰੋਣੇ ਦਾ ਮੁੱਲ ਪਵੇ। ਫਰਜ਼ ਕਰ ਲਓ ਕਿਸੇ ਨੂੰ ਕੋਈ ਦੁੱਖ ਮਿਲਿਆ, ਉਹ ਐਵੇਂ ਹੀ ਜਣੇ ਖਣੇ ਥਾਂ ਰੋਈ ਜਾਂਦਾ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਆਹ, ਲੋਕੀ ਟਿਚਰਾਂ ਕਰਦੇ ਨੇ। ਜੇ ਗੁਰੂ ਗ੍ਰੰਥ ਸਾਹਿਬ ਨੂੰ ਅਰਦਾਸ ਕਰਕੇ ਸਿੱਖ ਗੁਰੂ ਚਰਨਾਂ ਵਿੱਚ ਰੋਂਦਾ, ਉਹਦੇ ਰੋਣੇ ਦਾ ਮੁੱਲ ਪੈਂਦਾ, ਗੁਰੂ ਰੋਣਾ ਦੁੱਖ ਦੂਰ ਵੀ ਕਰਦਾ ਹੈ। ਇਹ ਨਹੀਂ ਵੀ ਦੁੱਖ ਮਿਟਦੇ ਹੀ ਨਹੀਂ, ਮਿਟ ਜਾਂਦੇ ਨੇ। ਸੋ ਹੁਣ ਮਾਂ ਵੀ ਸੁਣੇਗੀ, ਡਸਕੋਰੇ ਹੀ ਲੈਂਦਾ, ਡੱਡੋਂ ਲਿੱਕਾ ਮਾਂ ਪੁੱਛੇ ਤੂੰ ਸੁਆਣੀ ਹੈ ਕਿ ਸਰੀਤਾ? ਅੱਛਾ ਮਾਤਾ ਜੀ ਐਂ ਦੱਸ ਪਹਿਲਾਂ, ਤੂੰ ਰਾਣੀ ਹੈ ਕਿ ਨੌਕਰਾਣੀ? ਬੇਟਾ ਰਾਣੀ, ਰਾਜੇ ਦੀ ਮੈਂ ਬੇਟੀ, ਰਾਜੇ ਦੇ ਘਰ ਪਲੀ, ਰਾਜੇ ਦੇ ਵਿਆਹੀ ਗਈ। ਠੀਕ। ਉਹ ਉਹ ਜਿਹੜੀ ਮਾਈ ਜਿਹਨੇ ਮਾਰਿਆ, ਉਹ ਬੇਟਾ ਤੇਰੀ ਮਾਸੀ ਹੈ ਸੱਕੀ, ਜਿਹਨੂੰ ਮਤਰੇਈ ਮਾਂ ਕਹਿੰਦੇ। ਅੱਛਾ, ਉਹ ਉੱਥੇ ਮੌਜ ਨਾਲ ਰਹੇ, ਅਸੀਂ ਲੋਕਾਂ ਦੇ ਛੱਟਣ ਪੀਣ ਕਰੀਏ, ਸਾਡੇ ਕੋਲ ਆਟਾ ਵੀ ਨਹੀਂ ਦੋ ਦਿਨ ਦਾ, ਚੰਗੇ ਅਸੀਂ ਰਾਜੇ ਹਾਂ। ਕਹਿੰਦੀ ਬੇਟਾ ਗੱਲ ਇਹ ਹੈ ਵੀ ਬੰਦਗੀ ਨਹੀਂ ਆਪਾਂ ਕੀਤੀ, ਭਗਤੀ ਪੂਰੀ ਕੀਤੀ ਨਹੀਂ, ਉਹਦੀ ਬੰਦਗੀ ਜ਼ਿਆਦਾ ਹੈ। ਅੱਛਾ, ਮੈਂ ਰਿਖੀਆਂ ਤੇ ਪੜ੍ਹਨ ਜਾਂਦਾ, ਰਿਖੀ ਜੀ ਕਹਿ ਰਹੇ ਸੀ ਤੇਰੇ ਮੱਥੇ ਤੇ ਰਾਜ ਲਿਖਿਆ। ਉਹ ਉਹ ਕਿਵੇਂ? ਇਹ ਲਿਖਿਆ ਹੀ ਰਹਿਣਾ, ਮਿਲਣਾ ਹੈ ਹੀ ਨਹੀਂ। ਉਹ ਕਹਿੰਦਾ ਰਿਖੀ ਜੀ ਦਾ ਕਿਹਾ ਸੱਚ ਹੋਏਗਾ? ਕਹਿੰਦੇ ਝੂਠ ਹੋਏਗਾ, ਤੈਨੂੰ ਰਾਜ ਨਹੀਂ ਮਿਲੇਗਾ। ਉਹ ਕਹਿੰਦਾ ਮਾਤਾ ਮਿਲੇਗਾ, ਮੱਥੇ ਤੇ ਲਿਖ। ਕਹਿੰਦੀ ਨਹੀਂ ਮਿਲੇਗਾ, ਨਹੀਂ ਮਿਲੇਗਾ, ਨਹੀਂ ਨਹੀਂ ਮਿਲੇਗਾ। ਦੱਸੋ ਕੋਈ ਤਰੀਕਾ ਹੋ ਸਕਦਾ? ਆ ਇੱਕ ਪੰਡਤ ਮਿਲਿਆ ਦਿੱਲੀ, ਮੈਂ ਕਿਹਾ ਕੀ ਕਰਦਾ ਹੁੰਦਾ? ਕਹਿੰਦਾ ਮੈਂ ਟੇਵੇ ਲਾਉਣਾ। ਉਹ ਕਹਿੰਦਾ ਮੈਂ ਕਸ਼ਮੀਰ ਕਈਆਂ ਨੂੰ ਦੱਸਿਆ ਤੂੰ ਡੀ ਐਮ ਬਣੇਗਾ, ਐਸ ਪੀ ਬਣੇਗਾ, ਪਾਣੀ ਆਇਆ ਮਰ ਗਏ ਕਈ, ਕੋਈ ਡੀ ਐਮ ਐਸ ਪੀ ਨਹੀਂ ਬਣਿਆ। ਕਿਸੇ ਦੇ ਮੱਥੇ ਤੇ ਲਿਖਿਆ ਉਹਨੂੰ ਸਕੂਲੇ ਹੀ ਨਾ ਘੱਲੋ, ਪੜ੍ਹੇਗਾ ਹੀ ਨਹੀਂ, ਉਹ ਕਿਵੇਂ ਅਫਸਰ ਬਣ ਜਾਏਗਾ? ਕਿੱਡੀ ਸਿਆਣੀ ਹੈ ਧਰੂ ਦੀ ਮਾਤਾ। ਕਹਿੰਦੀ ਬੇਟਾ ਲਿਖਿਆ ਰਹੇਗਾ, ਅਗਲੇ ਜਨਮ 'ਚ ਵੀ ਲਿਖਿਆ ਰਹੇਗਾ, ਤੂੰ ਰਾਜਾ ਨਹੀਂ ਬਣੇਗਾ। ਹੈਂ, ਰਿਖੀ ਜੀ ਕਹਿੰਦੇ ਬਣੇਗਾ। ਬੇਟਾ ਉਸ ਤੋਂ ਅਗਲੇ ਜਨਮ ਵਿੱਚ ਵੀ ਲਿਖਿਆ ਰਹੇ, ਤੂੰ ਬਣੇਗਾ ਹੀ ਨਹੀਂ। ਉਹ ਕਹਿੰਦਾ ਕਿਉਂ, ਗੱਲ ਕੀ ਹੈ? ਤੂੰ ਬੰਦਗੀ ਨਹੀਂ ਕੀਤੀ, ਹੁਣ ਕਰ ਲੈ, ਫਿਰ ਕਰ ਲੈ, ਜਦੋਂ ਬੰਦਗੀ ਕਰੇਗਾ ਫਿਰ ਤੈਨੂੰ ਰਾਜ ਮਿਲੇਗਾ। ਚਲੋ ਮੈਂ ਤੇ ਕਰਾਂਗਾ ਬੰਦਗੀ, ਤੇ ਤੁਹਾਨੂੰ ਰੋਟੀ ਕਿਉਂ ਨਹੀਂ ਮਿਲਦੀ? ਮੇਰਾ ਨਾਨਾ ਰਾਜਾ, ਮਾਮੇ ਚੰਗੇ ਚੰਗੇ ਰਾਜੇ, ਤੇ ਆਪਾਂ ਭੁੱਖੇ ਮਰਨ ਡਏ। ਉਦੋਂ ਦੁੱਖ ਸੁੱਖ ਲੋਕੀ ਕੱਟਦੇ ਹੁੰਦੇ ਸੀ, ਹੁਣ ਤਾਂ ਮਾੜੀ ਜਿਹੀ ਮੁਸੀਬਤ ਆਵੇ ਰਿਸ਼ਤੇਦਾਰਾਂ ਨੂੰ ਵਕਤ ਪਾ ਦਿੰਦੇ ਨੇ, ਆਹ ਦਿਓ ਜੀ, ਆਹ ਦਿਓ ਜੀ, ਆਹ ਦਿਓ ਜੀ, ਆਹ ਦਿਓ। ਫਿਰ ਜਦੋਂ ਕੋਈ ਆਉਂਦਾ ਤੇ ਕੁਛ ਲੈਣ ਹੀ ਆਇਆ, ਹੁਣ ਰੱਬ ਤੇ ਭਰੋਸਾ ਹੀ ਨਹੀਂ।
ਰਚਨੀ ਦਾ ਇਤਿਹਾਸ ਪੜ੍ਹ ਕੇ ਦੇਖੀਏ, ਬਹੁਤ ਕੁਛ ਮਿਲਦਾ ਹੈ। ਦੁੱਖ ਹੈ ਕੱਟੀ ਜਾ ਕੱਟੀ ਜਾ, ਸੁੱਖ ਮਿਲ ਜਾਏਗਾ। ਉਹ ਰਾਣੀ ਕਹਿ ਰਹੀ ਹੈ, ਬੇਟਾ ਥੋੜੀ ਬੰਦਗੀ ਕੀਤੀ ਹੈ ਮੈਂ ਵੀ ਤੇ ਤੂੰ ਵੀ, ਇਸ ਕਰਕੇ ਆਪਣੀ ਇਹ ਦੁਰਦਸ਼ਾ ਹੋ ਰਹੀ ਹੈ। ਸਾਰੇ ਬੋਲਿਆ ਕਰੋ। ਲਾਲ ਵੇ ਭਗਤੀ ਨਾ ਕੀਤੀ ਰੱਬ ਦੀ, ਲਾਲ ਵੇ ਭਗਤੀ ਨਾ ਕੀਤੀ ਰੱਬ ਦੀ,
ਲਾਲ ਵੇ ਭਗਤੀ ਨਾ ਕੀਤੀ ਰੱਬ ਦੀ, ਲਾਲ ਵੇ ਭਗਤੀ ਨਾ ਕੀਤੀ ਰੱਬ ਦੀ, ਨਾ ਕੀਤੀ ਰੱਬ ਦੀ, ਲਾਲ ਨਾ ਕੀਤੀ ਰੱਬ ਦੀ।
ਬੱਚਿਆ ਭਗਤੀ ਨਾ ਕੀਤੀ ਰੱਬ ਦੀ, ਲਾਲ ਵੇ ਭਗਤੀ ਨਾ ਕੀਤੀ ਰੱਬ ਦੀ,
ਭਗਤੀ ਨਾ ਕੀਤੀ ਰੱਬ ਦੀ, ਲਾਲ ਵੇ ਭਗਤੀ ਨਾ ਕੀਤੀ ਰੱਬ ਦੀ।
ਤਾਈਓ ਹੋਇਆ ਨਰਾਦਰ ਤੇਰਾ, ਤਾਈਓ ਹੋਇਆ ਨਰਾਦਰ ਤੇਰਾ,
ਤਾਈਓ ਹੋਇਆ ਨਿਰਾਦਰ ਤੇਰਾ, ਤਾਈਓ ਹੋਇਆ ਨਿਰਾਦਰ
ਤਾਈਓ ਹੋਇਆ ਨਰਾਦਰ ਤੇਰਾ, ਤਾਈਓ ਹੋਇਆ ਨਰਾਦਰ ਤੇਰਾ,
ਤਾਈਓ ਹੋਇਆ ਨਿਰਾਦਰ ਤੇਰਾ, ਤਾਈਓ ਹੋਇਆ ਨਿਰਾਦਰ ਤੇਰਾ,
ਹੋਇਆ ਨਰਾਦਰ ਤੇਰਾ, ਤਾਈਓ ਹੋਇਆ ਨਰਾਦਰ ਤੇਰਾ,
ਹੋਇਆ ਨਿਰਾਦਰ ਤੇਰਾ, ਹੋਇਆ ਨਿਰਾਦਰ ਤੇਰਾ,
ਹੋਇਆ ਨਰਾਦਰ ਤੇਰਾ, ਤਾਈਓ ਹੋਇਆ ਨਰਾਦਰ ਤੇਰਾ।
ਤਾਈਓ ਹੋਇਆ ਨਿਰਾਦਰ ਤੇਰਾ, ਤਾਈਓ ਹੋਇਆ ਨਿਰਾਦਰ
ਲਾਲ ਵੇ ਭਗਤੀ ਨਾ ਕੀਤੀ ਰੱਬ ਦੀ, ਬੱਚਿਆ ਭਗਤੀ ਨਾ ਕੀਤੀ ਰੱਬ ਦੀ,
ਲਾਲ ਵੇ ਭਗਤੀ ਨਾ ਕੀਤੀ ਰੱਬ ਦੀ, ਲਾਲ ਵੇ ਭਗਤੀ ਨਾ ਕੀਤੀ ਰੱਬ ਦੀ,
ਭਗਤੀ ਨਾ ਕੀਤੀ ਰੱਬ ਦੀ, ਲਾਲ ਵੇ
ਭਗਤੀ ਨਾ ਕੀਤੀ ਰੱਬ ਦੀ।
ਸੁਆਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਥੋੜੀ ਬੰਦਗੀ ਕੀਤੀ ਹੈ ਬੇਟਾ, ਆਪਾਂ ਜ਼ਿਆਦਾ ਨਹੀਂ ਕੀਤੀ। ਕੋਈ ਵੱਡਾ ਹੀ ਵਿਘਨ ਪਿਆ, ਠੀਕ ਹੈ, ਮੱਥੇ ਤੇ ਰਾਜ ਲਿਖਿਆ, ਜਿੰਨੀ ਦੇਰ ਤੱਕ ਭਗਤੀ ਨਹੀਂ ਕਰੇਗਾ ਨਹੀਂ ਮਿਲੇਗਾ। ਹਾਂ, ਜੇ ਤੂੰ ਬੰਦਗੀ ਕਰੇ ਮੇਰਾ ਵੀ ਕਦਰ ਹੋ ਜਾਏਗਾ, ਤੇਰਾ ਵੀ ਹੋ ਜਾਏਗਾ। ਕਿੰਨੀ ਚੰਗੀ ਸਲਾਹ ਦਿੱਤੀ। ਅੱਜ ਕੱਲ੍ਹ ਦੀ ਕੋਈ ਮਾਈ ਹੁੰਦੀ, ਤੇਰਾ ਪਾਪਾ ਤੈਨੂੰ ਹਿੱਸਾ ਨਹੀਂ ਦਿੰਦਾ, ਫੜ ਲੈ ਡਾਂਗ ਮਾਰ ਗਿੱਟਿਆਂ ਤੇ, ਕਿਉਂ ਨਹੀਂ ਦਿੰਦਾ ਨਾ? ਬੜੀ ਅੱਛੀ ਸਲਾਹ, ਬੰਦਗੀ ਕਰ, ਭਗਤੀ ਕਰ। ਸਾਧ ਸੰਗਤ ਸਤਯੁਗ ਤੋਂ ਲੈ ਕੇ ਅੱਜ ਤੱਕ ਦੇਖ ਲਓ, ਜਿਨ੍ਹਾਂ ਲੋਕਾਂ ਨੇ ਇਉਂ ਧੱਕੇ ਤੁੱਕੇ ਦੇ ਕੇ ਘਰੋਂ ਬਾਹਰ ਕੱਢ ਦਿੱਤਾ, ਦਵਾਨੀ ਇੱਕ ਨਹੀਂ ਦਿੱਤੀ, ਸਮਾਂ ਆਉਣ ਤੇ ਸਾਰੀ ਜਾਇਦਾਦ ਦੇ ਮਾਲਕ ਉਹ ਹੀ ਹੋਏ ਜਿਹੜੇ ਦੁਖੀ ਹੋਏ, ਬਾਕੀ ਰਹਿ ਗਏ ਉਸੇ ਤਰ੍ਹਾਂ। ਇੱਕ ਨਹੀਂ ਹਜ਼ਾਰਾਂ ਪ੍ਰਮਾਣ। ਸੋ ਇਸ ਤਰ੍ਹਾਂ ਚੰਗੀ ਸਲਾਹ ਦੇ, ਤੂੰ ਬੰਦਗੀ ਕਰ, ਭਗਤੀ ਕਰ। ਅੱਛਾ, ਇਸ ਕਰਕੇ ਸੁਆਣੀ ਹੈ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਬੰਦਗੀ ਨਹੀਂ ਕੀਤੀ, ਤੇਰਾ ਨਿਰਾਦਰ ਹੋਇਆ, ਮੇਰਾ ਵੀ ਹੋਇਆ। ਉਹ ਕਹਿ ਰਹੀ ਹੈ ਕਿਸ ਉਦਮ ਤੇ ਰਾਜ ਮਿਲੇ? ਉਦਮ ਤਾਂ ਚੋਰ ਵੀ ਕਰਦੇ ਨੇ। ਉਹ ਕਹਿੰਦੇ ਤੁਸੀਂ ਦਸ ਨੌਆਂ ਦੀ ਕਿਰਤ ਕਰਦੇ ਸੀ, ਵੀਹਾਂ ਦੀ ਕਰਦੇ। ਉਦਮ ਸਾਧ ਸੰਗਤ ਹਜ਼ਾਰਾਂ ਕਿਸਮ ਦਾ ਹੈ, ਪਰ ਸਾਡੇ ਗੁਰੂ ਜੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਸਗਲ ਉਦਮ ਮੇ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਾਰਿਆਂ ਤੋਂ ਚੰਗਾ ਉਦਮ ਹੈ ਬੰਦਗੀ ਕਰਨੀ, ਸਿਮਰਨ ਕਰਨਾ। ਸੋ ਇਹਨਾਂ ਹਜ਼ਾਰਾਂ ਕਿਸਮ ਦੇ ਉਦਮ ਵਿੱਚੋਂ ਕਿਸ ਉਦਮ ਤੇ ਰਾਜ ਮਿਲੇ? ਸ਼ਤਰੂ ਤੇ ਹੋਣ ਸਭ ਮੀਤਾ। ਮਾਤਾ ਜੀ, ਜਿਤਨੇ ਮੇਰੇ ਦੁਸ਼ਮਣ ਬਣ ਗਏ ਹਨ, ਜਦੋਂ ਰਾਜਾ ਵਿਰੋਧੀ ਹੈ, ਮਾਸੀ ਵੀ ਉਲਟ ਹੈ, ਜਿੰਨੇ ਉਹਨਾਂ ਦੇ ਹਮਾਇਤੀ ਨੇ ਉਹ ਵੀ ਆਪਣੇ ਉਲਟ ਹਨ। ਇਹ ਤਾਂ ਕਾਇਦਾ ਹੈ ਸੰਸਾਰ ਦਾ। ਤਦੇ ਹੀ ਸਿਆਣੇ ਲੋਕ ਲੜਨ ਤੋਂ ਪਹਿਲਾਂ ਸੌ ਸਲਾਹ ਕਰਦੇ ਨੇ ਵੀ ਜਿਹਦੇ ਨਾਲ ਵਿੱਢਣ ਲੱਗੇ ਆ, ਜਿੰਨੇ ਇਹਦੇ ਮਿੱਤਰ ਨੇ, ਜਿੰਨੇ ਇਹਦੇ ਰਿਸ਼ਤੇਦਾਰ ਨੇ, ਉਹ ਵੀ ਮੇਰੇ ਦੁਸ਼ਮਣ ਬਣ ਜਾਣਗੇ। ਬੜਾ ਲੰਮਾ ਸੋਚਦੇ ਨੇ। ਸੋ ਇਸ ਕਰਕੇ ਜੋ ਰਾਜਾ ਹੈ, ਰਾਜੇ ਦੇ ਨੌਕਰ ਹਨ, ਰਾਣੀ ਹੈ, ਭਾਵੇਂ ਇੱਕ ਨੇ ਵਿਰੋਧ ਕੀਤਾ ਹੈ, ਕੁੱਟ ਵੀ ਆਪਾਂ ਨੂੰ ਮਾਤਾ ਜੀ ਪਈ ਹੈ, ਪਰ ਕਿੰਨੇ ਦੁਸ਼ਮਣ ਬਣ ਗਏ। ਕੋਈ ਇਹੋ ਜਿਹੀ ਜੁਗਤੀ ਦੱਸ, ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਤੇ ਹੋਣ ਸਭ ਮੀਤਾ। ਜਿਤਨੇ ਮੇਰੇ ਦੁਸ਼ਮਣ ਨੇ ਇਹ ਮਿੱਤਰ ਬਣ ਜਾਣ ਤੇ ਮੈਨੂੰ ਰਾਜ ਮਿਲ ਜਾਏ, ਤੁਸੀਂ ਵੀ ਰਾਜ ਮਹਿਲਾਂ 'ਚ ਰਹੋ, ਮੈਂ ਵੀ ਬੜੇ ਆਪਣਾ ਸੁੱਖ ਸ਼ਾਂਤੀ ਨਾਲ ਸਮਾਂ ਕੱਢੀਏ। ਸਾਡੇ ਤੇ ਬਹੁਤ ਹੀ ਮਾੜੀ ਹਾਲਤ ਹੈ, ਦਿਹਾੜੀ ਵਾਲਿਆਂ ਨਾਲੋਂ ਵੀ ਰਾਜਕੁਮਾਰ ਹੁੰਦੇ ਦਿਹਾੜੀ ਵੀ ਨਹੀਂ ਕਰਦੇ ਲੋਕੀ, ਲਾਉਂਦੇ ਲਾਉਣਾ ਹੀ ਨਹੀਂ ਕਿਸੇ ਨੇ ਵੀ ਰਾਜਕੁਮਾਰ ਹੈ, ਇਹਨੂੰ ਦਿਹਾੜੀ ਤੇ ਨਹੀਂ ਲਾਉਣਾ। ਤਾਂ ਛੱਟਣ ਪੀਣ ਜਿਹੋ ਜਿਹਾ ਕਰਦੇ ਰਿਸ਼ੀਆਂ ਮੁਨੀਆਂ ਦਾ ਕਰੀ ਜਾਓ। ਕੋਈ ਦੱਸੋ ਨਾ ਤਰੀਕਾ। ਇਉਂ ਪੁੱਛਦਾ ਹੈ ਸਵਾਲ ਜਵਾਬ। ਕਿਹੜਾ ਉਦਮ ਮੈਂ ਕਰਾਂ ਮਾਤਾ ਮੇਰੀਏ, ਮਿੱਤਰ ਸਭ ਹੋਣ ਸ਼ਤਰੂ। ਉਦਮ ਮੈਂ ਕਰਾਂ ਮਾਤਾ ਮੇਰੀਏ, ਮਿੱਤਰ ਸਭ ਹੋਣ ਸ਼ਤਰੂ।
ਦਮਾ ਕਰਾਂ ਮੈਂ ਮਾਤਾ ਮੇਰੀਏ,
ਮਿੱਤਰ ਸਭ ਹੋਣ ਛਤਰੀ।
ਛਤ
ਕਿਹੜਾ
ਉਦਮ ਕਰਾਂ ਮੈਂ ਮਾਤਾ,
ਮਾਤਾ ਮੇਰੀਏ, ਮਿੱਤਰ ਸਭ ਹੋਣ ਛਤਰੀ।
ਹੋਣ ਛਤਰੀ ਕਰਾਂ ਮੈਂ ਮਾਤਾ।
ਮੇਰੀਏ, ਮਿੱਤਰ ਸਭ ਹੋਣ ਛਤਰੀ।
ਛਤਰੀ ਨਹੀਂ ਪੜਨਾ, ਸ਼ਤਰੂ ਮਤਲਬ ਦੁਸ਼ਮਣ। ਇੱਕ ਨਾ ਕਥਾ ਕਰਦੇ ਹੁੰਦੇ ਮਾਨ ਸਿੰਘ ਚੌਰ, ਬੜੇ ਵਿਦਵਾਨ ਹੋਏ। ਤਾਂ ਉਹ ਇੱਕ ਥਾਂ ਪੜ੍ਹਦੇ ਬਿਨਾਂ ਸਾਜ਼ਾਂ ਤੋਂ ਧਾਰਨਾ, ਲੋੜੀਂਦੜਾ ਸਾਜਨ ਮੇਰਾ ਲੋੜੀਂਦੜਾ, ਤੇ ਮਗਰ ਆਵਾਜ਼ ਆ ਰਹੀ ਹੈ ਲੋਹੜੀ ਨੂੰ ਸਾਗ ਬਤੇਰਾ, ਲੋਹੜੀ ਨੂੰ ਸਾਗ ਬਤੇਰਾ। ਉਹਨਾਂ ਤੀਜੀ ਧਾਰਨਾ ਪੜ੍ਹੀ, ਕੈਸਟ ਅਜੇ ਵੀ ਹੈ ਤਹਿਸੀਲ ਬਿਲਾਸਪੁਰ ਵਿੱਚ। ਜਾਰੀ ਕਲਾ ਵਿਖਾਈ ਬਾਬੇ ਨੇ ਮੱਕਾ ਫੇਰਿਆ, ਤੇ ਮਗਰੋਂ ਪੜ੍ਹਦੇ ਨੇ ਜਾਰੀ ਕਲਾ ਵਿਖਾਈ ਬਾਬੇ ਨੇ ਜੱਕਾ ਫੇਰਿਆ। ਛਤਰੀ ਤੇ ਸ਼ਤਰੂ ਵਿੱਚ ਜੀਵਨ ਅਸਮਾਨ ਦਾ ਫਰਕ, ਪਹਿਲਾਂ ਸਮਝੋ ਉਹਦਾ ਅਰਥ ਕੀ ਹੈ, ਫਿਰ ਬੋਲੋ। ਕਿਹੜਾ ਉਦਮ ਕਰਾਂ ਮੈਂ ਮਾਤਾ ਮੇਰੀਏ, ਮਿੱਤਰ ਸਭ ਹੋਣ ਸ਼ਤਰੂ। ਉਦਮ ਕਰਾਂ ਮੈਂ ਮਾਤਾ ਮੇਰੀਏ, ਮਿੱਤਰ ਸਭ ਹੋਣ ਸ਼ਤਰੂ।
ਕਿਹੜਾ ਉਦਮ ਕਰਾਂ ਮੈਂ ਮਾਤਾ ਮੇਰੀਏ, ਮਿੱਤਰ ਹੋਣ ਹੋਣ ਛਤਰ। ਕਿਹੜਾ ਉਦਮ ਕਰਾਂ ਮਾਤਾ ਮੇਰੀਏ,
ਸ਼ਤਰੂ ਹੋਣ ਸਾਰੇ ਮਿੱਤਰ।
ਸਾਰੇ ਹੋਣ ਛਤਰ।
ਕਿਸ ਉਦਮ ਤੇ ਰਾਜ ਮਿਲੈ ਮਿੱਤਰ ਹੋਵਣ ਸਭ ਮੀਤਾ। ਇਹ ਮਿੱਤਰ ਬਣ, ਸ਼ਤਰੂ ਤੇ ਹੋਵਣ ਸਭ ਮੀਤਾ। ਸ਼ਤਰੂ ਮਿੱਤਰ ਬਣ ਜਾਣ। ਉਹਨੇ ਸਿਰ ਮੂੰਹ ਚੁੰਮਿਆ, ਬੇਟਾ ਢੰਗ ਤੇ ਸੌਖਾ ਹੀ ਹੈ, ਦੱਸੋ ਫਿਰ ਮੰਨੇਗਾ? ਜ਼ਰੂਰ। ਛੋਟਾ ਬੱਚਾ ਕਿਸੇ ਦੇ ਆਖੇ ਨਾ ਲੱਗੇ ਤੇ ਮਾਂ ਦੇ ਜ਼ਰੂਰ ਲੱਗੇਗਾ। ਇੱਥੇ ਬਿਲਾਸਪੁਰ ਇੱਕ ਮਾਈ, ਉਹਨੇ ਛੋਟੇ ਜਿਹੇ ਦਾ ਸਿਰ ਮੁੰਨ ਦਿੱਤਾ, ਹੋ ਗਿਆ ਬਾਰਾਂ ਚੌਦਾਂ ਸਾਲ। ਉਹ ਖੁਬੀਆ ਨੰਗਲ ਆਏ। ਮੈਂ ਪੁੱਛਿਆ, ਮੈਂ ਕਿਹਾ ਭਾਈ ਆ ਕਾਕੇ ਦਾ ਸਿਰ ਮੁੰਨ ਦਿੱਤਾ, ਕੀ ਦੱਸੀਏ ਬਾਬਾ ਜੀ, ਉਤਰਾ ਨਹਾਉਂਦਾ ਹੀ ਨਹੀਂ ਹੈ, ਸਿਰ 'ਚ ਮਿੱਟੀ ਪਾ ਲੈਂਦਾ, ਜੂਆਂ ਪੈ ਜਾਂਦੀਆਂ। ਮੈਂ ਕਿਹਾ ਕੰਮ ਹੀ ਨਿਬੇੜਦੇ ਨੇ। ਮੇਰੀ ਵੀ ਸੁਣ ਲਓ, ਸਿੱਖ ਹੋ ਤੁਸੀਂ, ਇਹਦਾ ਸਵੈਟਰ ਵੀ ਬਣਾਉਣਾ ਪੈਣਾ ਸਿਆਲ ਵਿੱਚ, ਇਹਨੂੰ ਪੜ੍ਹਾਉਣਾ ਵੀ ਪੈਣਾ, ਇਹਦੀ ਫੀਸ ਵੀ ਦੇਣੀ ਪੈਣੀ, ਇਹਦੀ ਖੁਰਾਕ ਵੀ ਦੇਣੀ ਪੈਣੀ, ਥੋੜ੍ਹਾ ਜਿਹਾ ਵੱਡਾ ਹੋ ਗਿਆ ਇਹਨੂੰ ਵਿਆਹੁਣਾ ਵੀ ਪੈਣਾ। ਜ਼ਮੀਨ ਕਿੰਨੀ ਹੈ ਤੁਹਾਡੀ? ਕਹਿੰਦੇ ਬਾਰਾਂ ਕਿੱਲੇ, ਇੱਕ ਵੱਡਾ। ਮੈਂ ਕਿਹਾ ਛੇ, ਇਹਨੂੰ ਵੀ ਦੇਣੀ ਪੈਣੀ, ਕੋਠਾ ਵੀ ਛੱਤਣਾ ਪੈਣਾ, ਗਾਈਆਂ ਮੱਝਾਂ ਵੀ ਦੇਣੀਆਂ ਪੈਣੀਆਂ, ਇਹਨੂੰ ਮੋਟਰਸਾਈਕਲ ਵੀ ਦੇਣਾ ਪੈਣਾ। ਤੇ ਹੌਲੀ ਜਿਹੀ ਕਹਿੰਦੀ ਫਿਰ ਕੀ ਕਰੀਏ? ਮੈਂ ਕਿਹਾ ਅਰਦਾਸ ਕਰ ਮਰ ਜੇ, ਤੈਨੂੰ ਕੱਖ ਨਾ ਕਰਨਾ ਪਏ, ਕੁਛ ਨਾ ਕਰਨਾ ਪਏ। ਨਵਾਉਣ ਉੱਥੋਂ ਗੁਰੂ ਕੀ ਮੋਹਰ ਲਾ ਛੱਡੀ, ਬਾਕੀ ਸਾਰੇ ਕੰਮ ਤੁਸੀਂ ਕਰੋਗੇ। ਸਿਰ ਨਹੀਂ ਨਵਾਤਾ ਜਾਂਦਾ। ਸਭ ਮਾਈਆਂ ਪੁਆੜੇ ਪਾਏ, ਨਿਆਣਿਆਂ ਨੂੰ ਪੁੱਠੇ ਪਾਸੇ ਲਾਇਆ। ਧਰੂ ਦੀ ਮਾਤਾ ਦੇਖੋ ਕੀ ਕਹਿ ਰਹੀ, ਬੇਟਾ ਸਿਆਣੇ ਬੱਚੇ ਮਾਤਾ ਦੇ ਆਖੇ ਲੱਗਦੇ ਕਿ ਜ਼ਰੂਰ ਲੱਗੂ। ਫਿਰ ਐਂ ਕਰ, ਰਾਜ ਚਾਹੀਦਾ? ਹਾਂਜੀ ਚਾਹੀਦਾ। ਉਹ ਜਿਹੜੇ ਰਾਜ ਮਹਿਲ ਵੇਖ ਕੇ ਆਪਾਂ ਉੱਥੇ ਹੀ ਚਲੇ ਜਾਂਗੇ। ਬਹੁਤ ਅੱਛਾ, ਦੱਸੋ ਕੀ ਕਰਾਂ? ਐਂ ਕਰ, ਪਰਮੇਸ਼ਰ ਅਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਬੰਦਗੀ ਕਰ ਪਰਮੇਸ਼ਰ ਦੀ, ਜਿਵੇਂ ਆਪਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ, ਪਰਮੇਸ਼ਰ ਅਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਬਹੁਤ ਅੱਛਾ, ਮੈਂ ਇਵੇਂ ਹੀ ਕਰੂੰ।